ਕਿਤੇ ਵੀ ਕਿਸਾਨਾਂ ਦੇ ਉੱਤੇ ਜਾਂ ਮਜ਼ਦੂਰਾਂ ਦੇ ਕੋਈ ਲਾਠੀ ਚਾਰਜ ਹੋਊਗਾ ਤੇ ਜਿੰਨੀ ਕਿਸਾਨਾਂ ਮਜ਼ਦੂਰਾਂ ਦੀ ਜਮਾਤ ਆ ਉਹ ਇਕੱਠੀ ਹੋਊਗੀ ਜੀ। ਕੋਈ ਗੱਲ ਨਹੀਂ, ਜਦੋਂ ਘਰੋਂ ਨਿਕਲਦੇ ਆ ਜੀ, ਇਹ ਪਹਿਲਾਂ ਇਹ ਗੱਲ ਕਹਿ ਕੇ ਉੱਠਦੇ ਆ ਵੀ ਪਹਿਲਾਂ ਮਰਨ ਕਬੂਲ ਕਰ ਰਹੇ ਆਪਣੇ ਆਪ ਨੂੰ, ਜਿਹੜਾ ਆਪਣਾ ਸਭ ਕੁਝ ਤਿਆਰੀ ਕਰਕੇ ਨਿਕਲਦੇ, ਘਰ ਕਹਿ ਕੇ ਆਉਂਦੇ ਆ ਵੀ ਜੇ ਅਸੀਂ ਆਵਾਂਗੇ ਤੇ ਸਾਡੀ ਰਾਤ ਦੀ ਰੋਟੀ ਪਕਾਇਓ ਜਾਂ ਕੱਲ੍ਹ ਦੀ ਰੋਟੀ ਪਕਾਇਓ, ਜੇ ਨਾ ਆਵਾਂਗੇ ਤੇ ਫਿਰ ਸਾਡੇ ਆਟੇ 'ਚ ਪਾਣੀ ਨਾ ਪਾਇਓ ਤੁਸੀਂ।
ਸ਼ੰਭੂ ਅਤੇ ਖਨੌਰੀ ਤੇ ਚੱਲ ਰਹੇ ਸੰਘਰਸ਼ ਨੂੰ ਦੋ ਸੌ ਦਿਨ ਪੂਰਾ ਹੋਣ ਤੇ ਪੰਜਾਬ ਭਰ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਵੱਲੋਂ, ਖਾਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਅੱਜ ਵੱਡੇ ਕਾਫਲੇ ਦੇ ਨਾਲ ਅੰਮ੍ਰਿਤਸਰ ਤੋਂ ਰਵਾਨਾ ਕੀਤੀ ਜਾ ਰਹੀ ਹੈ। ਜ਼ਿਲ੍ਹਾ ਪ੍ਰਧਾਨ ਕਰਮਜੀਤ ਸਿੰਘ ਨੰਗਲੀ ਅੱਜ ਕਾਫਲਾ ਲੈ ਕੇ ਚੱਲੇ ਨੇ। ਪ੍ਰਧਾਨ ਜੀ, ਅੱਜ ਦੇ ਕਾਫਲੇ ਬਾਰੇ ਵੀ ਕੀ ਕਹਿਣਾ ਚਾਹੋਗੇ? ਦੋ ਸੌ ਦਿਨ ਪੂਰਾ ਹੋਣ ਤੇ ਕਿਉਂ ਹੀ ਇਹ ਜਿਹੜੀ ਸਾਰੀ ਮੂਵਮੈਂਟ ਕੀਤੀ ਗਈ ਹੈ, ਕਿਸ ਤਰ੍ਹਾਂ ਦਾ ਸੰਘਰਸ਼ ਹੋਵੇਗਾ?
ਵੇਖੋ ਜੀ, ਜਿਹੜਾ ਅਸੀਂ ਤੇਰਾਂ ਫਰਵਰੀ ਨੂੰ ਗੁਰੂ ਨਾਨਕ ਸਾਹਿਬ ਦਾ ਨਾਮ ਲੈ ਕੇ ਚੱਲੇ ਹਾਂ ਵੀ ਜੋ ਤੇਰਾਂ ਤੇਰਾਂ ਤੋਂ ਤੇਰਾਂ ਫਰਵਰੀ ਨੂੰ ਸੰਘਰਸ਼ ਸ਼ੁਰੂ ਕੀਤਾ ਸੀਗਾ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣ ਦੀ ਖਾਤਰ, ਕਿਸਾਨਾਂ ਮਜ਼ਦੂਰਾਂ ਸਿਰ ਜਿਹੜੇ ਕਰਜ਼ੇ ਚੜ੍ਹੇ ਉਹ ਮਾਫ ਕਰਾਉਣ ਦੀ ਖਾਤਰ, ਜਿਹੜੇ ਸਾਡੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨ ਸ਼ਹੀਦ ਹੋਏ ਆ, ਪੱਤਰਕਾਰ ਸ਼ਹੀਦ ਹੋਇਆ, ਉਹਨਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ, ਜਿਹੜੇ ਸਾਢੇ ਸੱਤ ਸੌ ਕਿਸਾਨ ਪਹਿਲਾਂ ਜਿਹੜੇ ਉਹਨਾਂ ਨਾਲ ਵਾਅਦੇ ਕੀਤੇ ਸੀ ਉਹ ਵਾਅਦੇ ਯਾਦ ਕਰਾਉਣ ਦੀ ਖਾਤਰ ਖਨੌਰੀ ਬਾਰਡਰ ਤੇ ਗਏ ਆ, ਸ਼ੰਭੂ ਬਾਰਡਰ ਤੇ ਗਏ ਆ। ਪਰ ਕੁਝ ਲੋਕਾਂ ਦਾ ਇਹ ਕਹਿਣਾ ਸੀਗਾ ਕਿ ਉੱਧਰੋਂ ਚੋਣ ਜਾਬਤਾ ਲੱਗ ਗਿਆ ਤੇ ਇਹ ਲੋਕ ਉੱਥੇ ਜਾ ਕੇ ਕੀ ਕਰਨਗੇ। ਉਹ ਜਿਹੜਾ ਕਿਸਾਨਾਂ ਦੇ ਸੰਘਰਸ਼ ਨੇ ਰੰਗ ਵਿਖਾਇਆ ਵਾ ਵੀ ਜਿਹੜਾ ਮੋਦੀ ਆ ਉਹਨੂੰ ਲੰਗੜਿਆ ਕਰਕੇ ਸੁੱਟ ਲਿਆ, ਪਰ ਮੋਦੀ ਸਾਹਿਬ ਨੂੰ ਆਪਣਾ ਵਾਅਦਾ ਹਜੇ ਵੀ ਯਾਦ ਨਹੀਂ ਆਇਆ। ਉਹ ਯਾਦ ਕਰਾਉਣ ਦੀ ਖਾਤਰ ਚਾਹੇ ਸਾਨੂੰ ਇੱਕ ਸ਼ੁਭ ਕਰਨ ਤੋਂ ਇਲਾਵਾ ਹੋਰ ਕਿੰਨੇ ਸ਼ੁਭ ਕਰਨ ਸ਼ਹੀਦ ਕਰਾਉਣੇ ਪੈਣ, ਪਰ ਅਸੀਂ ਆਪਣਾ ਜਿਹੜਾ ਉਹ ਸਾਡਾ ਦ੍ਰਿੜ ਇਰਾਦਾ ਵਾ ਉਹ ਅਸੀਂ ਪੂਰਾ ਕਰਕੇ ਐਮਐਸਪੀ ਦਾ ਗਰੰਟੀ ਕਾਨੂੰਨ ਜਿੰਨਾ ਚਿਰ ਤੱਕ ਬਣਦਾ ਨਹੀਂ ਆ ਓਨਾ ਚਿਰ ਤੱਕ ਇਹ ਸੰਘਰਸ਼ ਜਿਹੜਾ ਜਾਰੀ ਰਹੂਗਾ। ਇਹ ਦੋ ਸੌ ਦਿਨ ਪੂਰੇ ਹੋਣ ਦੇ ਉੱਤੇ ਜਿਹੜਾ ਵੱਡਾ ਕਾਫਲਾ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਦੁਬਾਰਾ ਖਨੌਰੀ ਨੂੰ ਰਵਾਨਾ ਹੋ ਰਿਹਾ ਜੀ।
ਨੰਗਲੀ ਸਾਹਿਬ, ਇੱਕ ਪਾਸੇ ਤੁਸੀਂ ਸ਼ੰਭੂ ਖਨੌਰੀ ਤੇ ਬੈਠੇ ਹੋ, ਦੂਜੀ ਜਿਹੜੇ ਸੰਯੁਕਤ ਕਿਸਾਨ ਮੋਰਚੇ ਵਾਲੇ ਨੇ ਉਹ ਅੱਜ ਕੱਲ੍ਹ ਇੱਕ ਦੋ ਦਿਨਾਂ 'ਚ ਚੰਡੀਗੜ੍ਹ ਨੂੰ ਜਾਣ ਵਾਲੇ ਨੇ। ਉਹ ਕਹਿੰਦੇ ਨੇ ਪੰਜਾਬ ਸਰਕਾਰ ਘੇਰਨੀ ਆ, ਤੁਸੀਂ ਕਹਿੰਦੇ ਮੋਦੀ ਸਰਕਾਰ ਘੇਰਨੀ ਆ, ਮੰਗਾਂ ਕਿਹਦੇ ਕੋਲ ਮਨਵਾਉਣ ਜਾ ਰਹੇ ਹੋ?
ਵੇਖੋ, ਚੰਗੀ ਗੱਲ ਆ, ਮੋਰਚਾ ਲੱਗਣਾ ਚਾਹੀਦਾ, ਚਾਹੇ ਉਹ ਪੰਜਾਬ ਸਰਕਾਰ ਦੇ ਖਿਲਾਫ ਹੋਵੇ ਚਾਹੇ ਕੇਂਦਰ ਸਰਕਾਰ ਦੇ ਖਿਲਾਫ, ਕਿਉਂਕਿ ਕੇਂਦਰ ਸਰਕਾਰ ਜਿਹੜੀ ਆ ਇਹੋ ਜਿਹੀਆਂ ਘਟੀਆਂ ਨੀਤਾਂ ਨੀਤੀਆਂ ਇਹੋ ਚੱਲ ਰਹੀ ਆ ਵੀ ਜਿਹਦੇ ਕਹਿਣ ਤੋਂ ਬਾਅਦ ਜਿਹੜਾ ਹੁਣ ਆ ਜਿਹੜਾ ਬਾਸਮਤੀ ਦਾ ਵੱਡਾ ਰੌਲਾ ਵਾ ਆਉਣ ਵਾਲੇ ਦਿਨਾਂ ਵਿੱਚ ਪੈਣ ਜਾ ਰਿਹਾ ਵਾ ਦੁਬਾਰਾ, ਕਿ ਪਿਛਲੇ ਦਿਨਾਂ ਦੇ ਵਿੱਚ ਕਿੱਡੀ ਕਿੱਡੀ ਮਹਿੰਗੀ ਬਾਸਮਤੀ ਖਰੀਦੀ ਐ ਕਿ ਜਿਹੜਾ ਬਾਸਮਤੀ ਦਾ ਰੇਟ ਵਾ ਉਹ ਜਿਹੜਾ ਜਾਣਬੁੱਝ ਕੇ ਸਰਕਾਰ ਨੇ ਜਿਹੜਾ ਉਹ ਬਾਹਰ ਜਿਹੜੀ ਦਰਾਮਦ ਆ ਉਹਦਾ ਇੰਨੀ ਜ਼ਿਆਦਾ ਵਧਾਤੀ ਵੀ ਜਿਹੜੀ ਮਾਰਕੀਟ ਦੇ ਵਿੱਚ ਵਿਕ ਨਹੀਂ ਸਕਦੀ। ਅਸਲ ਦੇ ਵਿੱਚ ਉਹ ਕਿਸਾਨ ਨੂੰ ਕਮਜ਼ੋਰ ਕਰਨ ਦੀ ਇੱਕ ਨੀਤੀ ਆ ਉਹਨਾਂ ਦੀ। ਜੇ ਕਿ ਪੰਜਾਬ ਸਰਕਾਰ ਉੱਤੇ ਮੋਹਰ ਲਾਵੇ, ਇੱਕ ਖੇਤੀ ਨੀਤੀ ਬਣਾਵੇ, ਤੇ ਫਿਰ ਉਹੋ ਜਿਹੀਆਂ ਨੀਤੀਆਂ ਲਾਗੂ ਨਹੀਂ ਹੋ ਸਕਦੀਆਂ। ਦੋਵੇਂ ਰਲੀਆਂ ਹੋਈਆਂ, ਉਹ ਵੀ ਸਤਿਕਾਰਯੋਗ ਆ ਜਿਹੜੇ ਉੱਧਰ ਜਾ ਰਹੇ ਆ, ਪਰ ਜਿਹੜਾ ਐਮਐਸਪੀ ਦਾ ਗਰੰਟੀ ਕਾਨੂੰਨ ਜਿੰਨਾ ਚਿਰ ਤੱਕ ਇਹ ਨਾ ਬਣਿਆ ਓਨਾ ਚਿਰ ਤੱਕ ਕਿਸਾਨਾਂ ਦਾ ਭਲਾ ਨਹੀਂ ਹੋ ਸਕਦਾ।
ਖਾਸ ਕਰਕੇ ਚੰਡੀਗੜ੍ਹ ਨੂੰ ਜਿਹੜਾ ਮੋਰਚਾ ਲੱਗਣ ਜਾ ਰਿਹਾ, ਉੱਥੇ ਕਿਸੇ ਤਰ੍ਹਾਂ ਦਾ ਲਾਠੀ ਚਾਰਜ ਹੁੰਦਾ, ਕਿਸੇ ਤਰ੍ਹਾਂ ਦੇ ਕੋਈ ਮੁਸ਼ਕਲ ਆਉਂਦੀ ਕਿਸਾਨਾਂ ਨੂੰ, ਅੱਜ ਸ਼ੰਭੂ ਤੇ ਖਨੌਰ ਵਾਲੀਆਂ ਜਥੇਬੰਦੀਆਂ ਉਧਰ ਨੂੰ ਰੁਖ ਕਰ ਸਕਦੀਆਂ?
ਬਿਲਕੁਲ, ਵੇਖੋ, ਇਹ ਸਾਡਾ ਇੱਕ ਇੱਕ ਤਰ੍ਹਾਂ ਦਾ ਜਿਹੜਾ ਸਾਡਾ ਭਾਈਚਾਰਾ ਵਾ, ਕਿੱਤਾ ਵਾ ਸਾਡਾ, ਇਹ ਕਿੱਤੇ ਦਾ ਭਾਈਚਾਰਾ ਇਹੋ ਜਿਹਾ ਵੀ ਕਿਤੇ ਵੀ ਕੋਈ ਵੀ ਜਥੇਬੰਦੀ ਹੋਵੇ, ਜੇ ਅਸੀਂ ਉਸ ਵਕਤ ਖਨੌਰੀ ਬਾਰਡਰ ਦੇ ਉੱਤੇ ਬੈਠੇ ਸ਼ੁਭਕਰਨ ਸ਼ਹੀਦ ਹੋਇਆ ਤੇ ਜਿਹੜੀ ਉਹ ਜਥੇਬੰਦੀਆਂ ਘਰ ਬੈਠੀਆਂ ਸੀ ਉਹਨਾਂ ਨੂੰ ਵੀ ਜਿਹੜਾ ਵਾ ਮੈਦਾਨ ਦੇ ਵਿੱਚ ਆਉਣਾ ਪਿਆ, ਚਾਹੇ ਉਹ ਸਿੱਧੀਆਂ ਹੋ ਕੇ ਨਹੀਂ ਆਈਆਂ, ਸਿੱਧੇ ਰੂਪ ਚ ਆਈਆਂ, ਪਰ ਉਹਨਾਂ ਨੂੰ ਮੈਦਾਨ ਚ ਆਉਣਾ ਪਿਆ। ਜਿਹੜਾ ਬੀਜੇਪੀ ਦਾ ਵਿਰੋਧ ਆ ਉਹਦੇ ਵਿੱਚੋਂ ਹੀ ਨਿਕਲਿਆ ਤੇ ਫਿਰ ਲਗਾਤਾਰ ਉਹ ਸਾਡੇ ਨਾਲ ਵਿਰੋਧ ਕਰਦੀਆਂ ਰਹੀਆਂ।
ਕਿਤੇ ਵੀ ਕਿਸਾਨਾਂ ਦੇ ਉੱਤੇ ਜਾਂ ਮਜ਼ਦੂਰਾਂ ਦੇ ਕੋਈ ਲਾਠੀ ਚਾਰਜ ਹੋਊਗਾ ਤੇ ਜਿੰਨੀ ਕਿਸਾਨਾਂ ਮਜ਼ਦੂਰਾਂ ਦੀ ਜਮਾਤ ਆ ਉਹ ਇਕੱਠੀ ਹੋਊਗੀ ਜੀ।
ਤੁਸੀਂ ਜ਼ਿਲ੍ਹੇ ਦੇ ਆਗੂ, ਅਕਸਰ ਹੀ ਜਦੋਂ ਕਿਤੇ ਕੋਈ ਵੱਡਾ ਪ੍ਰੋਗਰਾਮ ਕਰਨਾ ਹੁੰਦਾ ਤਾਂ ਸੂਬੇ ਦੇ ਆਗੂ ਗੱਲਬਾਤ ਕਰਦੇ ਨੇ ਕਿ ਅੱਜ ਜਿਹੜੀ ਪ੍ਰੋਗਰਾਮ ਹੋਣ ਜਾ ਰਿਹਾ ਕੱਲ੍ਹ ਨੂੰ ਇਕੱਤੀ ਨੂੰ, ਉਹਦੇ ਵਿੱਚ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਦਿੱਲੀ ਨੂੰ ਜਾਣ ਦਾ, ਜਾਂ ਫਿਰ ਇੱਥੇ ਰਹਿਣਾ, ਜਾਂ ਫਿਰ ਸੰਘਰਸ਼ ਵਾਪਸ ਆਉਣ ਦੀ ਤਿਆਰੀ ਵੀ ਕੀਤੀ ਜਾ ਸਕਦੀ ਹੈ?
ਨਹੀਂ, ਵੇਖੋ ਜੀ, ਜਿਹੜਾ ਸੰਘਰਸ਼ ਵਾਪਸ ਆਉਣ ਤੇ ਉਹ ਤੇ ਕਿਸ ਤਰ੍ਹਾਂ ਵੀ ਸੰਭਵ ਨਹੀਂ ਹੈਗਾ, ਕਿਉਂਕਿ ਜਿੰਨਾ ਚਿਰ ਤੱਕ ਸਰਕਾਰ ਮੰਗਾਂ ਨਹੀਂ ਮੰਨਦੀ ਓਨਾ ਚਿਰ ਤੱਕ ਲੋਕ ਜਿਹੜੇ ਆ ਦ੍ਰਿੜ ਇਰਾਦੇ ਨਾਲ ਲੜਦੇ ਆ। ਜਿਹੜੀ ਗੱਲ ਅੱਗੇ ਵਧਣ ਦੀ ਉਹ ਹਾਈ ਕੋਰਟ ਦੇ ਵਿੱਚ ਗੱਲ ਚੱਲ ਰਹੀ ਆ। ਹਾਈ ਕੋਰਟ ਜੇ ਸਰਕਾਰ ਕੋਲੋਂ, ਹਰਿਆਣਾ ਦੀ ਸਰਕਾਰ ਕੋਲੋਂ ਰਸਤੇ ਕਲੀਅਰ ਕਰਾਉਂਦਾ ਤੇ ਸਾਡੀ ਜਿਹੜੀ ਡਿਮਾਂਡ ਆ ਉਹ ਦਿੱਲੀ ਜਾ ਕੇ, ਅਸੀਂ ਉਦੋਂ ਵੀ ਕਹਿੰਦੇ ਆ ਵੀ ਜੰਤਰ ਮੰਤਰ ਤੱਕ ਪਹੁੰਚਣਾ ਵਾ। ਹੁਣ ਵੀ ਸਾਡਾ ਇਹੋ ਵੀ ਜੰਤਰ ਮੰਤਰ ਤੱਕ ਪਹੁੰਚਾਂਗੇ। ਸਿਰਫ ਅਸੀਂ ਇਹ ਨਹੀਂ ਚਾਹੁੰਦੇ ਵੀ ਕਿਤੇ ਜਿਹੜੇ ਲੋਕਾਂ ਦੇ ਪੁੱਤ ਵਾ ਜਾਂ ਇਸ ਤਰ੍ਹਾਂ ਜਿਹੜਾ ਜ਼ਿਆਦਾ ਨੁਕਸਾਨ ਨਾ ਹੋਵੇ। ਜੇ ਸਾਡੀ ਮੰਗ ਤੁਹਾਡੇ ਮਾਧਿਅਮ ਰਾਹੀਂ ਦੂਰ ਤੱਕ ਪਹੁੰਚ ਰਹੀ ਹੈ, ਇੱਥੋਂ ਤੱਕ ਵੀ ਬਾਹਰ ਵਿਦੇਸ਼ਾਂ ਦੀਆਂ ਪਾਰਲੀਮੈਂਟਾਂ ਵਿੱਚ ਗੂੰਜੀ ਆ ਤੇ ਉੱਥੇ ਬੈਠ ਕੇ ਵੀ ਗੂੰਜ ਗਈ ਆ। ਇਸ ਕਰਕੇ ਜਿੰਨਾ ਚਿਰ ਤੱਕ ਹਾਈ ਕੋਰਟ ਵੱਲੋਂ ਕੋਈ ਫੈਸਲਾ ਨਹੀਂ, ਓਨਾ ਚਿਰ ਤੱਕ ਅਸੀਂ ਉੱਥੇ ਆ। ਜੋ ਜਥੇਬੰਦੀ ਦਾ ਫੈਸਲਾ ਹੋਊਗਾ ਸਾਰੀਆਂ ਜਥੇਬੰਦੀਆਂ ਨਾਲ ਸਲਾਹ ਕਰਕੇ ਅਗਲੇ ਪਾਸੇ ਨੂੰ ਵਧਿਆ ਜਾਊਗਾ ਜੀ।
ਜਦੋਂ ਸ਼ੰਭੂ ਖਨੌਰੀ ਨੂੰ ਗਏ ਹੋ ਤਾਂ ਬਹੁਤ ਰਸਤੇ ਦੇ ਵਿੱਚ ਕਿਸਾਨਾਂ ਦੀ ਪੁੱਛ ਦੱਸ ਹੋਈ ਸੀ, ਗੱਡੀਆਂ ਵੀ ਰੋਕੀਆਂ ਗਈਆਂ ਸੀ, ਟਰਾਲੀਆਂ ਵੀ ਰੋਕੀਆਂ ਗਈਆਂ ਸੀ। ਹੁਣ ਵੀ ਸੱਤ ਅੱਠ ਘੰਟੇ ਦਾ ਰਸਤਾ, ਕੋਈ ਰਸਤੇ 'ਚ ਮੁਸ਼ਕਲ ਆ ਸਕਦੀ ਹੈ? ਤੁਹਾਡੇ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਇੰਤਜ਼ਾਮ ਕੀਤਾ ਹੋਇਆ?
ਕੋਈ ਗੱਲ ਨਹੀਂ, ਜਦੋਂ ਘਰੋਂ ਨਿਕਲਦੇ ਆ ਜੀ, ਇਹ ਪਹਿਲਾਂ ਇਹ ਗੱਲ ਕਹਿ ਕੇ ਉੱਠਦੇ ਆ ਵੀ ਪਹਿਲਾਂ ਮਰਨ ਕਬੂਲ ਕਰ ਰਹੇ ਆਪਣੇ ਆਪ ਨੂੰ, ਜਿਹੜਾ ਆਪਣਾ ਸਭ ਕੁਝ ਤਿਆਰੀ ਕਰਕੇ ਨਿਕਲਦੇ, ਘਰ ਕਹਿ ਕੇ ਆਉਂਦੇ ਆ ਵੀ ਜੇ ਅਸੀਂ ਆਵਾਂਗੇ ਤੇ ਸਾਡੀ ਰਾਤ ਦੀ ਰੋਟੀ ਪਕਾਇਓ ਜਾਂ ਕੱਲ੍ਹ ਦੀ ਰੋਟੀ ਪਕਾਇਓ, ਜੇ ਨਾ ਆਵਾਂਗੇ ਤੇ ਫਿਰ ਸਾਡੇ ਆਟੇ 'ਚ ਪਾਣੀ ਨਾ ਪਾਇਓ ਤੁਸੀਂ। ਇਹਨਾਂ ਨੂੰ ਇਸ ਕਰਕੇ ਕੋਈ ਇਹ ਗੱਲ ਦੀ ਪਰਵਾਹ ਨਹੀਂ ਆ, ਕਿਉਂਕਿ ਸਾਡਾ ਇਤਿਹਾਸ ਇਹ ਗੱਲ ਕਹਿੰਦਾ ਵਾ ਵੀ ਜੇ ਆਪਣਾ ਭਵਿੱਖ ਸਵਾਰਨਾ ਵਾ ਤੇ ਫਿਰ ਤੁਹਾਨੂੰ ਕੁਰਬਾਨ ਹੋਣਾ ਪਊਗਾ। ਇਹ ਕੁਰਬਾਨ ਹੋਣ ਵਾਸਤੇ ਤਿਆਰ, ਸਰਕਾਰ ਆਪਣਾ ਵਾਹ ਲਾ ਲੇ, ਪਰ ਸਾਡਾ ਇਹ ਮੰਨਣਾ ਵਾ ਵੀ ਜੋ ਥੋੜ੍ਹੇ ਦਿਨ ਪਹਿਲਾਂ ਚਾਹੇ ਉਹ ਕਿਸੇ ਭਰਾਤਰ ਜਥੇਬੰਦੀ ਨੇ ਉੱਥੇ ਉਹਨਾਂ ਨੂੰ ਵਿਖਾਇਆ ਵਾ, ਉਹ ਦੱਸ ਸਕਦੇ ਆ ਵੀ ਇਸ ਵਕਤ ਕਿਸਾਨਾਂ ਮਜ਼ਦੂਰਾਂ ਦੀ ਜਮਾਤ ਕਿੱਡੀ ਵੱਡੀ ਆ, ਇਹਦੇ ਨਾਲ ਟਕਰਾਉਣਾ ਸਰਕਾਰ ਦੇ ਹਿੱਤ 'ਚ ਨਹੀਂ ਹੋਊਗਾ।
ਬਲਰਾਮ ਸਿੰਘ ਜੀ, ਗੱਲ ਕਰੀਏ ਪਿਛਲੇ ਦਿਨੀ ਕੁਝ ਵੀਡੀਓ ਖਬਰਾਂ ਸਾਹਮਣੇ ਆਈਆਂ, ਤੁਸੀਂ ਵੇਖਿਆ ਹੋਏਗਾ, ਨੈਸ਼ਨਲ ਐਕਸਪ੍ਰੈਸ ਹਾਈਵੇ ਨੂੰ ਲੈ ਕੇ ਬਹੁਤ ਸਾਰੇ ਕਿਸਾਨਾਂ ਦੇ ਨਾਲ ਜਿਹੜੇ ਪੁਲਿਸ ਵੱਲੋਂ ਕੁੱਟਮਾਰ ਕੀਤੀ ਜਾ ਰਹੀ ਸੀ, ਹੱਥੋਂ ਪਾਈਆਂ ਹੋਈਆਂ ਸੀ, ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਮਸ਼ੀਨਾਂ ਚਲਾਈਆਂ ਗਈਆਂ। ਹਾਲੇ ਤੱਕ ਵੱਡੇ ਆਗੂ ਦਾ ਕੋਈ ਬਿਆਨ ਨਹੀਂ ਆਇਆ।
ਵੇਖੋ ਜੀ, ਸਾਰੇ ਵੱਡੇ ਆਗੂ ਉਹਨਾਂ ਦੇ ਨਾਲ ਹੀ ਆ। ਜਦੋਂ ਕਿਸਾਨੀ ਕਿਸਾਨ ਬੱਤੀ ਜਥੇਬੰਦੀਆਂ ਸਾਡੀਆਂ ਪੰਜਾਬ ਦੇ ਵਿੱਚ ਚੱਲ ਰਹੀਆਂ, ਜੇ ਕਿਸੇ ਇੱਕ ਜਥੇਬੰਦੀ ਤੇ ਵੀ ਭੀੜ ਬਣਦੀ ਆ ਤਾਂ ਸਾਰੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜਾਂਗੇ, ਇਹੋ ਜਿਹੀ ਤੇ ਕੋਈ ਗੱਲ ਨਹੀਂ।
ਕੀ ਇਕੱਤੀ ਤੋਂ ਬਾਅਦ ਜਿਹੜਾ ਪ੍ਰੋਗਰਾਮ ਚੱਲ ਰਿਹਾ, ਇਸ ਤੋਂ ਬਾਅਦ ਕੋਈ ਇਹਦੇ ਬਾਰੇ ਵੀ ਸੋਚਿਆ ਜਾਏਗਾ ਜਿਸ ਤਰ੍ਹਾਂ ਦੀਆਂ ਸਾਰਾ ਕੁਝ ਸੋਸ਼ਲ ਮੀਡੀਆ ਤੇ ਸਾਹਮਣੇ ਆਇਆ?
ਸਾਡੇ ਬੈਠੇ ਪ੍ਰਧਾਨ ਜੀ ਡੱਲੇਵਾਲ ਸਾਹਿਬ ਜੋ ਸਾਨੂੰ ਕਰਨਗੇ, ਉਹ ਹੁਕਮ ਕਰਨਗੇ, ਅਸੀਂ ਉਹਨਾਂ ਦਾ ਸਿਰ ਮੱਥੇ ਪ੍ਰਵਾਨ ਆ ਜੀ।
ਖਾਸ ਕਰਕੇ ਮਾਝੇ ਦੇ ਕਿਸਾਨ ਜਿਹੜੇ ਨੇ ਬੜੇ ਸੰਘਰਸ਼ੀ ਹੁੰਦੇ ਨੇ, ਕਿੰਨਾ ਕੁ ਕਾਫਲਾ ਅੱਜ ਤੁਸੀਂ ਮਾਝੇ ਤੋਂ ਲੈ ਕੇ ਚੱਲੇ ਹੋ, ਖਾਸ ਕਰਕੇ ਗੁਰੂ ਨਗਰੀ ਤੋਂ?
ਗੁਰੂ ਨਗਰੀ ਤੋਂ ਸਾਡੀ ਕੋਈ ਸੌ ਦੇ ਕਰੀਬ ਗੱਡੀ ਜਿਹੜੀ ਹੈ ਜਾ ਰਹੀ ਆ, ਤੇ ਵੇਖੋ ਤੁਹਾਡੇ ਸਾਹਮਣੇ ਹੀ ਹੈ ਜੀ ਸੰਗਤ ਸਾਰੀ।
ਅੱਜ ਨੌਜਵਾਨ ਦੇਖੇ ਨੇ ਜਿਨ੍ਹਾਂ ਨੇ ਜੀਪਾਂ ਗੱਡੀਆਂ ਤਿਆਰ ਕੀਤੀਆਂ ਹੋਈਆਂ ਨੇ, ਕਦੇ ਨੌਜਵਾਨਾਂ ਨੂੰ ਪੰਜਾਬ ਦਿਆਂ ਨੂੰ ਕਹਿੰਦੇ ਸੀ ਬਾਹਰ ਚਲ ਗਏ ਨੇ, ਨਸ਼ੇੜੀ ਨੇ, ਅੱਜ ਕਿਵੇਂ ਵੇਖਦੇ ਹੋ ਫਿਰ ਇੱਕ ਇਸੇ ਤਰ੍ਹਾਂ ਦੀ ਮੂਵਮੈਂਟ ਬਣਨ ਲੱਗੀ ਹੈ ਜਿਵੇਂ ਅੰਦੋਲਨ ਵੰਨ ਦੀ ਬਣੀ ਸੀ ਜਾਂ ਖਨੌਰੀ ਨੂੰ ਜਾਣ ਲੱਗਿਆ ਬਣੀ ਸੀ?
ਉਹ ਐਵੇਂ ਜੀ ਸਾਡੇ ਨੌਜਵਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਆ। ਨੌਜਵਾਨ ਵੇਖੋ ਅੱਜ ਵੀ ਚੜ੍ਹਦੀ ਕਲਾ 'ਚ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਚਲੋ ਜੇ ਇੱਕ ਅੱਧਾ ਬੰਦਾ ਕੋਈ ਜਾਂਦੇ ਵੀ ਬਾਹਰ ਤੇ ਬਾਹਰ ਵੀ ਉੱਥੇ ਵੀ ਭਵਿੱਖ ਸੌਰਦਾ ਹੀ ਆ, ਐਡੀ ਗੱਲ ਕੋਈ ਨਹੀਂ ਆ।
ਫਿਰ ਵਾਪਸ ਵੀ ਆ ਰਹੇ ਆ, ਇੱਥੇ ਆਣ ਕੇ ਫਿਰ ਆਪਣੀਆਂ ਜ਼ਮੀਨਾਂ ਸਾਂਭ ਰਹੇ, ਆਪਣੀ ਖੇਤੀ ਕਰ ਰਹੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜੀ।
ਨੰਗਲੀ ਸਾਹਿਬ, ਮੈਂ ਤੁਹਾਡੇ ਸਾਥੀ ਨੂੰ ਸਵਾਲ ਕੀਤਾ ਵੀ ਜੋ ਚੱਲ ਰਿਹਾ ਪੰਜਾਬ ਦੇ ਵਿੱਚ ਨੈਸ਼ਨਲ ਹਾਈਵੇ ਨੂੰ ਲੈ ਕੇ, ਜਿਸ ਤਰ੍ਹਾਂ ਜ਼ਮੀਨਾਂ ਦੇ ਵਿੱਚ ਮਸ਼ੀਨਾਂ ਵਾੜੀਆਂ ਜਾ ਰਹੀਆਂ, ਕੋਈ ਐਕਸ਼ਨ ਲਿਆ ਜਾਏਗਾ ਆਣ ਕੇ?
ਬਿਲਕੁਲ ਲਿਆ ਜਾਊਗਾ ਤੇ ਸਾਡੇ ਵੀ ਇੱਥੇ ਮੁੱਦੇ ਹੈਗੇ ਆ। ਜਿਹੜਾ ਸਰਕਾਰ ਇਹ ਕਰ ਰਹੀ ਹੈ, ਬਹੁਤ ਹੀ ਇਹਨਾਂ ਦੇ ਘਿਨਾਉਣਾ ਕੰਮ ਵਾ, ਜਦੋਂ ਕਿ ਪੇਮੈਂਟ ਨਹੀਂ ਹੋਈ ਕਿਸਾਨਾਂ ਨੂੰ। ਜਦੋਂ ਇੱਕ ਪਾਸੇ ਜਿਹੜੇ ਇਹਨਾਂ ਦੇ ਅਫਸਰ ਢਿੱਲੇ ਆ, ਕੁਝ ਅਫਸਰਸ਼ਾਹੀ ਜਿਹੜੀ ਆ ਉਹ ਇਹਨਾਂ ਦਾ ਭ੍ਰਿਸ਼ਟ ਵਾ ਜਿਹੜੀ ਉਹ ਘੁਟਾਲੇ ਕਰ ਗਈ ਆ, ਤੇ ਕੁਝ ਅਫਸਰ ਜਿਹੜੇ ਇਹਨਾਂ ਦੇ ਢਿੱਲ ਮੱਠ ਵਾ।
ਅੱਜ ਐਲਾਨ ਕੀਤਾ ਜਾਊਗਾ ਸਟੇਜਾਂ ਤੋਂ ਉੱਥੋਂ ਦੀ?
ਬਿਲਕੁਲ ਕਰਨਗੇ ਉੱਥੇ ਜੀ, ਇਹ ਜਿੰਨੇ ਵੀ ਮੁੱਦੇ ਸਾਰੇ ਉੱਥੇ ਵਿਚਾਰੇ ਜਾਣਗੇ। ਇਹਦੇ ਆਉਣ ਨੂੰ ਜਿਹੜਾ ਇਹ ਐਕਸਪ੍ਰੈਸ ਹਾਈਵੇ ਦਾ ਵਾ, ਇਹ ਦਿਨੋਂ ਦਿਨ ਜਿਹੜਾ ਵਾ ਇਹ ਸੰਘਰਸ਼ ਤੇਜ਼ ਹੋਊਗਾ ਇੱਥੇ।
ਸੋ ਧੰਨਵਾਦ। ਇਹ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਆਗੂ, ਜੋ ਅੱਜ ਵੱਡੇ ਕਾਫਲੇ ਦੇ ਨਾਲ ਗੁਰੂ ਨਗਰੀ ਅੰਮ੍ਰਿਤਸਰ ਤੋਂ ਰਵਾਨਾ ਹੋ ਰਹੇ ਨੇ। ਸ਼ੰਭੂ ਤੇ ਖਨੌਰੀ ਤੇ ਚੱਲ ਰਹੇ ਸੰਘਰਸ਼ ਨੂੰ ਦੋ ਸੌ ਦਿਨ ਪੂਰਾ ਹੋਣ ਤੇ ਕੱਲ ਇਕੱਤੀ ਤਰੀਕ ਨੂੰ ਵੱਡਾ ਇਕੱਠ ਜਿਹੜਾ ਹੋਵੇਗਾ।
ਏਕਤਾ ਸਿੱਧੂਪੁਰ ਜਿੰਦਾਬਾਦ।